ਅੱਜ ਭਤੀਜੇ ਦਾ ਜਨਮ ਦਿਨ ਮਨਾਇਆ ਗਿਆ, ਪਹਿਲਾਂ ਤੁਹਾਡੇ ਬੱਚੇ ਦਾ ਜਨਮ ਦਿਨ ਮਨਾਇਆ ਗਿਆ ਸੀ। ਕਿਸ ਤਰ੍ਹਾਂ ਮਨ 'ਚ ਵਿਚਾਰ ਹੁੰਦਾ, ਤੁਸੀਂ ਰੈਸਟੋਰੈਂਟ ਛੱਡ ਕੇ, ਰਿਸ਼ਤੇਦਾਰ ਭੈਣ ਭਰਾ ਛੱਡ ਕੇ, ਹੋਟਲ ਥਾਂ ਛੱਡ ਕੇ ਇਹਨਾਂ ashram 'ਚ ਜਾ ਕੇ ਜਨਮ ਦਿਨ ਮਨਾਉਂਦੇ ਹੋ?
ਖਰਚੇ ਤੇ ਅਸੀਂ ਵੀ ਬਹੁਤ ਕਰਦੇ ਰਹੇ ਪਹਿਲਾਂ, ਆਪਣੇ ਯਾਰਾਂ ਦੋਸਤਾਂ ਜਾਂ ਪਾਰਟੀਆਂ ਵੀ ਕਰਦੇ ਰਹੇ ਹਾਂ। ਜਦੋਂ ਚਲੋ ਆਪਾਂ ਇੱਕ ਦੋ ਵਾਰ ਇਹ ਤੁਹਾਡੀਆਂ ਵੀਡੀਓ ਵੇਖੀਆਂ ਤਾਂ ਸਾਡਾ ਵੀ ਦਿਲ ਕੀਤਾ ਕਿ ਅਸੀਂ ਇੱਥੇ ਆਣ ਕੇ ਆਪਾਂ ਬੱਚਿਆਂ ਦਾ ਆਪਣਾ ਕੋਈ ਵੀ ਖੁਸ਼ੀ ਇੱਥੇ ਸਾਂਝੀ ਕਰੀਏ।
ਤੁਸੀਂ ਵੇਖਦੇ ਹੀ ਆ, ਬੈਠੇ ਆ ਗਰਮੀ 'ਚ, ਤੁਸੀਂ ਵੀ ਖਲੋਤੇ ਆ, ਕਿੱਦਾਂ ਤੁਹਾਨੂੰ ਪਸੀਨੇ, ਇੱਦਾਂ ਹੀ ਬੱਚਿਆਂ ਵਾਸਤੇ। ਪਰ ਇਹ ਆ ਕਿ ਹੁਣ ਕਿੰਨਾ ਕੁ ਵਿਚਾਰੇ ਕਹਿਣ, ਹੈ ਨਾ? ਉਹਨਾਂ ਨੂੰ ਪਤਾ ਸਾਡੀ ਮਾਂ ਕੋਲ ਜਿੰਨਾ ਕੁ ਹੈਗਾ ਆ, ਉਸੇ ਤਰੀਕੇ ਨਾਲ ਬੱਚਿਆਂ ਨੇ ਕਹਿਣਾ। ਪਰ ਵੀਰੇ, ਮੱਛਰ ਬੜਾ ਲੜਦਾ ਰਾਤ ਨੂੰ, ਬੜੀ ਗਰਮੀ ਬੜੀ ਆ, ਮੱਛਰ ਇੰਨਾ ਹੋ ਗਿਆ ਕੋਈ ਹਿਸਾਬ ਨਹੀਂ, ਕਿਉਂਕਿ ਥੱਲੇ ਬਿਲਡਿੰਗ ਢਾਈ ਆ ਸਾਰੀ ਤੇ ਇੰਨੇ ਕੁ ਥਾਂ 'ਚ ਬਹਿਣਾ ਪੈਂਦਾ। ਇੰਨੇ ਬੱਚੇ ਵੇਖ ਲਓ ਵੀ ਆ ਪੰਜਾਹ ਸੱਠ ਬੱਚੇ ਇੰਨੇ ਕੁ ਥਾਂ ਦੇ ਵਿੱਚ ਹੀ ਬੈਠੇ ਆ ਤੇ ਬੜੀ ਮੁਸ਼ਕਲ ਆ, ਬਹੁਤ ਮੁਸ਼ਕਲ ਆ, ਥੋੜ੍ਹੀ ਮੁਸ਼ਕਲ ਆ ਨਹੀਂ।
ਸਾਡੇ ਕੋਲ ਇੱਕ ਕੁੜੀ ਜੰਮ ਜੇ ਨਾ, ਬੜਾ ਦੁੱਖ ਹੁੰਦਾ ਹੈ, ਤੇ ਇਹ ਭੈਣ ਨੇ ਸੱਤਰ ਅੱਸੀ ਕੁੜੀਆਂ ਨੂੰ ਪੜ੍ਹਾ ਕੇ ਲਿਖਾ ਕੇ ਤੇ ਚੰਗੇ ਕੰਮੀ ਲਾਣਾ ਆ। ਪੂਰੇ ਪਿੰਡ ਵਿੱਚੋਂ ਕੋਈ ਗੁਰਸਿੱਖ ਇੱਕ ਧੀ ਲੱਭਦੀ ਆ ਤੇ ਇੱਕ ਇੱਕੋ ਥਾਂ ਤੇ ਸੱਤਰ ਅੱਸੀ ਧੀਆਂ ਗੁਰਸਿੱਖ ਮਿਲਣੀਆਂ ਬੜੀ ਵੱਡੀ ਗੱਲ ਆ। ਤੇ ਇਹ ਭੈਣ ਵਾਸਤੇ ਬੜੀ ਮਾਣ ਗੱਲ ਹੈ ਵੀ ਆਪਣੇ ਗੁਰੂ ਨਾਲ ਜੋੜਿਆ ਉਹਨੇ। ਤੇ ਮੈਂ ਕਹਿੰਦਾ ਬਹੁਤ ਵਧੀਆ ਉਪਰਾਲਾ ਆ, ਸਾਥ ਦੇਣਾ ਚਾਹੀਦਾ ਵੱਧ ਤੋਂ ਵੱਧ। ਹਰ ਕੋਈ ਇਹੋ ਹੀ ਕਹਿੰਦਾ ਵੀ ਗੁਪਤ ਸੇਵਾ ਕਰੋ, ਗੁਪਤ ਸੇਵਾ ਕਰੋ। ਗੁਪਤ ਸੇਵਾ ਕਿੰਨੇ ਕੁ ਲੋਕ ਕਰ ਸਕਦੇ ਆ? ਇਹ ਸੇਵਾ ਫੇਰ ਹੀ ਹੁੰਦੀ ਹੈ ਜੇ ਕੋਈ ਦਿਖਾਵਾਂਗੇ। ਹੁਣ ਬਾਈ ਨੇ ਚਲੋ ਵਿਖਾਇਆ ਆ, ਕੱਲ੍ਹ ਨੂੰ ਹੋਰ ਚਾਰ ਜਣੇ ਵੇਖ ਕੇ ਇਹ ashram ਬਾਰੇ ਪਤਾ ਲੱਗੂਗਾ, ਕੋਈ ਸੇਵਾ ਚੱਲਣ ਡੀਆਂ ਇੱਥੇ, ਕੋਈ ਕੋਈ ਰੱਬੀ ਰੂਹ ਕੋਈ ਨਹਿਰ ਤੇ ਜਾਂ ਕਿਤੇ ਕੋਈ ਧੀ ਭੈਣ ਸਾਡੀ ਲਵਾਰਸ ਘੁੰਮਦੀ ਆ, ਉਹ ਇੱਥੇ ਪਹੁੰਚਾਈ ਜਾ ਸਕਦੀ ਹੈ, ਕੋਈ ਸੇਵਾ ਕਰਨ ਆ ਸਕਦਾ ਆ। ਕਈ ਰਾਹ ਖੁੱਲ੍ਹ ਜਾਂਦੇ ਆ ਤੁਹਾਡੀ ਵੀਡੀਓ ਦੇ ਜ਼ਰੀਏ।
ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਇੱਕ ਨੂਰ ਚੈਰੀਟੇਬਲ ਟਰਸਟ ਦੀਆਂ, ਜਿੱਥੇ ਕਿ ਜਨਮ ਦਿਨ ਮਨਾਇਆ ਗਿਆ ਵਾ ਯਾਦਵਿੰਦਰ ਸਿੰਘ ਗਿੱਲ, ਜਿਹੜਾ ਕਿ ਪਿੰਡ ਕਕੜਾ ਤੋਂ ਰਹਿਣ ਵਾਲਾ, ਜਿਹੜਾ ਕਿ ਬਾਰਡਰ ਏਰੀਏ ਤੋਂ, ਤੇ ਗੁਰਪ੍ਰਤਾਪ ਸਿੰਘ ਜੀ, ਇਹਨਾਂ ਦੇ ਭਤੀਜੇ ਦਾ ਜਨਮ ਦਿਨ ਆ। ਅੱਜ ਭਤੀਜੇ ਦਾ ਜਨਮ ਦਿਨ ਮਨਾਇਆ ਗਿਆ, ਪਹਿਲਾਂ ਤੁਹਾਡੇ ਬੱਚੇ ਦਾ ਜਨਮ ਦਿਨ ਮਨਾਇਆ ਗਿਆ ਸੀ। ਕਿਸ ਤਰ੍ਹਾਂ ਮਨ 'ਚ ਵਿਚਾਰ ਹੁੰਦਾ, ਤੁਸੀਂ ਰੈਸਟੋਰੈਂਟ ਛੱਡ ਕੇ, ਰਿਸ਼ਤੇਦਾਰ ਭੈਣ ਭਰਾ ਛੱਡ ਕੇ, ਹੋਟਲ ਥਾਂ ਛੱਡ ਕੇ ਇਹਨਾਂ ashram 'ਚ ਜਾ ਕੇ ਜਨਮ ਦਿਨ ਮਨਾਉਂਦੇ ਹੋ, ਮਨ 'ਚ ਵਿਚਾਰ ਕਿੱਦਾਂ ਆਉਂਦਾ ਤੁਹਾਡੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਜਿਹੜਾ ਤੁਸੀਂ ਵੀ ਸਮਾਂ ਕੱਢ ਕੇ ਆਉਂਦੇ ਜੇ। ਤੇ ਮੇਰਾ ਵਿਚਾਰ ਇਹੋ ਹੀ ਕਿ ਪਹਿਲਾਂ ਮੈਂ ਆਪਣੇ ਬੇਟੇ ਦਾ ਬਰਥਡੇ ਉੱਥੇ ਮਨਾਇਆ ਸੀ ashram ਦੇ ਵਿੱਚ, ਤੇ ਹੁਣ ਮੇਰੇ ਅੱਜ ਭਤੀਜੇ ਦਾ ਬਰਥਡੇ ਸੀ ਤੇ ਮੈਂ ਉਹ ਅੱਜ ਇੱਥੇ ਬੱਚਿਆਂ ਦੇ ਨਾਲ ਮਨਾਇਆ ਗਿਆ।
ਤੇ ਮੈਨੂੰ ਦੱਸੋ ਵੀ ਇੱਥੇ ਆ ਕੇ ਖੁਸ਼ੀਆਂ ਸਾਂਝੀ ਕੀਤੀਆਂ ਗਈਆਂ, ਬੱਚਿਆਂ ਵਾਸਤੇ ਕੋਈ ਲਿਆਂਦਾ ਗਿਆ, ਕੀ ਕੀ ਲਿਆਂਦਾ ਗਿਆ ਉਸ ਬੱਚਿਆਂ ਵਾਸਤੇ? ਅਸੀਂ ਦੇਖਿਆ ਬੱਚਿਆਂ ਨੂੰ ਹਮੇਸ਼ਾ ਉਡੀਕ ਹੁੰਦੀ ਆ ਵੀ ਕੋਈ ਨਾ ਕੋਈ ਇੱਥੇ ਇੱਥੇ ਆਵੇ, ਜਨਮ ਦਿਨ ਮਨਾਵੇ ਤੇ ਖੁਸ਼ੀ ਸਾਂਝੀ ਕੀਤੀ ਜਾਵੇ।
ਸਭ ਤੋਂ ਵੱਡੀ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ, ਜਿੰਨੇ ਵੀ ਬੱਚੇ ਗੁਰਸਿੱਖ ਆ ਇੱਥੇ, ਮਾਤਾ ਜੀ ਆ, ਮਤਲਬ ਸੌ ਦੇ ਲਾਗੇ ਬੰਨੇ ਬੱਚੇ ਇਹਨਾਂ ਦੇ ਕੋਲ ਹੈਗੇ ਨੇ, ਕੁਝ ਇੱਥੇ ਆ, ਕੁਝ ਸਕੂਲੇ ਗਏ ਨੇ। ਤੇ ਇਹਨਾਂ ਵਾਸਤੇ ਆਪਾਂ ਕੇਕ ਆ ਜਾਂ ਮਤਲਬ ਸਮੋਸੇ ਵਗੈਰਾ ਆ, ਤੇ ਜਿੱਦਾਂ ਇਹ ਪੜ੍ਹਦੇ ਨੇ ਬੱਚੇ, ਇਹਨਾਂ ਵਾਸਤੇ ਬੁੱਕਾਂ ਲਿਆਂਦੀਆਂ ਗਈਆਂ, ਇਹਨਾਂ ਨੂੰ ਦਿੰਦੇ, ਉਹ ਵੀ ਲਿਆਂਦੇ ਆ।
ਹਾਂਜੀ।
ਠੀਕ ਹੈ। ਕੀ ਲੱਗਦਾ ਨਹੀਂ ਵੀ ਜਿੱਥੇ ਫਜ਼ੂਲ ਖਰਚੀ ਕਰਦੇ ਆ ਲੋਕ, ਵੱਡੇ ਵੱਡੇ ਹੋਟਲ ਕਰਦੇ ਆ, ਪੈਸਿਆਂ ਦੀ ਬਰਬਾਦੀ ਕਰਦੇ ਆ, ਕੀ ਲੱਗਦਾ ਉਹ ਕਰਨੀ ਚਾਹੀਦੀ ਹੈ?
ਨਹੀਂ, ਬਿਲਕੁਲ ਨਹੀਂ, ਬਿਲਕੁਲ, ਕਿਉਂਕਿ ਖਰਚੇ ਤਾਂ ਅਸੀਂ ਵੀ ਬਹੁਤ ਕਰਦੇ ਰਹੇ ਪਹਿਲਾਂ, ਆਪਣੇ ਯਾਰਾਂ ਦੋਸਤਾਂ ਜਾਂ ਪਾਰਟੀਆਂ ਵੀ ਕਰਦੇ ਰਹੇ ਹਾਂ। ਜਦੋਂ ਚਲੋ ਆਪਾਂ ਇੱਕ ਦੋ ਵਾਰਾਂ ਇਹ ਤੁਹਾਡੀਆਂ ਵੀਡੀਓ ਵੇਖੀਆਂ ਤਾਂ ਸਾਡਾ ਵੀ ਦਿਲ ਕੀਤਾ ਕਿ ਅਸੀਂ ਇੱਥੇ ਆਣ ਕੇ ਆਪਣਾ ਬੱਚਿਆਂ ਦਾ ਆਪਣਾ ਕੋਈ ਵੀ ਖੁਸ਼ੀ ਇੱਥੇ ਸਾਂਝੀ ਕਰੀਏ।
ਕੀ ਲੱਗਦਾ ਵੀ ਹੁਣ ਲੋਕ ਸਿੱਧੇ ਰਾਹ ਪੈ ਗਏ ਨੇ, ਲੋਕ ਪੈਸੇ ਦੀ ਸੇਵ ਕਰਨ ਲੱਗ ਪਏ ਨੇ ਜਾਂ ਪੈਸਾ ਸਹੀ ਥਾਂ ਵਰਤਣ ਲੱਗ ਪਏ ਨੇ ਜਿੱਥੇ ਪੈਸੇ ਦੀ ਲੋੜ ਹੁੰਦੀ ਆ?
ਮਤਲਬ ਅਜੇ ਵੀ ਮਤਲਬ ਸਮਝਣ ਦੀ ਲੋੜ ਬਹੁਤ ਜ਼ਿਆਦਾ ਆ, ਅਜੇ ਵੀ ਫਜ਼ੂਲ ਖਰਚੇ ਬਹੁਤ ਜ਼ਿਆਦਾ ਕਰਦੇ ਨੇ। ਬਾਕੀ ਚਲੋ ਅਸੀਂ ਇੱਥੇ ਕੋਈ ਪੰਜ ਹਜ਼ਾਰ ਲਾ ਲਾ ਜਾਂਗੇ, ਉਹਦਾ ਕੋਈ ਮਤਲਬ ਕੋਈ ਹੈ ਨਹੀਂ ਆ। ਬਾਕੀ ਇੱਥੇ ਬੜੀ ਤਗੜੀ ਲੋੜ ਹੈਗੀ। ਹੁਣ ਆਪਾਂ ਇੱਥੇ ਗਰਮੀ ਦੇ ਵਿੱਚ ਖਲੋਤੇ ਹੈਗੇ ਆ, ਟੀਨਾ ਆ, ਚਲੋ ਬਾਕੀ ਬਾਹਰ ਚੱਲ ਚੱਲਦਾ ਪਿਆ ਕੰਮ। ਅਤੇ ਸੰਗਤ ਨੂੰ ਬੇਨਤੀ ਹੈ ਕਿ ਇੱਥੇ ਆਣ ਕੇ ਸਹਿਯੋਗ ਜ਼ਰੂਰ ਕਰੋ, ਨਾਲੇ ਤਾਂ ਕੋਈ ਤੁਹਾਡੀ ਕੋਈ ਖੁਸ਼ੀ ਉਹ ਸਾਂਝੀ ਕਰੋ ਅਤੇ ਨਾਲੇ ਇੱਥੇ ਆਣ ਕੇ ਆਪਣਾ ਸੇਵਾ ਦਸਾ ਦਸਵੰਧ ਜ਼ਰੂਰ ਕੱਢੋ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸੀ ਡਾਕਟਰ ਪ੍ਰਤਾਪ ਸਿੰਘ, ਇਹਨਾਂ ਦੇ ਭਤੀਜੇ ਦਾ ਜਨਮ ਦਿਨ ਆ ਯਾਦਵਿੰਦਰ ਸਿੰਘ ਗਿੱਲ ਦਾ, ਤੇ ਮਾਤਾ ਜੀ ਨਾਲ ਗੱਲਬਾਤ ਕਰਦੇ ਆ ਜਿਹੜੇ ਕਿ ਇੱਥੋਂ ਦੇ ਸੰਚਾਲਕ ਨੇ ਮੁੱਖ, ਉਹਨਾਂ ਨਾਲ ਗੱਲ ਕਰਦੇ ਆ, ਕਿਉਂਕਿ ਇੰਨੀ ਬੱਚਿਆਂ ਦੀ ਸੇਵਾ ਕਰਨੀ ਬੜੀ ਵੱਡੀ ਸੇਵਾ ਵਾ। ਅਸੀਂ ਦੇਖਦੇ ਘਰਾਂ ਵਿੱਚ ਦੋ ਚਾਰ ਬੱਚੀਆਂ ਹੋਣ ਤੇ ਮਾਂ ਪਿਓ ਕਲਪ ਜਾਂਦੇ ਨੇ ਵੀ ਕਿਸ ਤਰ੍ਹਾਂ ਸੇਵਾ ਕਰਨੀ ਆ, ਕਿਸ ਤਰ੍ਹਾਂ ਉਹਨਾਂ ਦੀ ਦੇਖਭਾਲ ਕਰਨੀ ਆ, ਪਰ ਧੰਨ ਇਹ ਮਾਂ ਆ ਜਿਹੜੀ ਸੌ ਬੱਚਿਆਂ ਦੀ ਦੇਖਭਾਲ ਕਰਦੀ ਆ। ਮੈਂ ਨਾ ਸ਼ਾਬਾਸ਼ ਮਾਂ ਦੇ, ਬੜੀ ਹਿੰਮਤ ਦੀ ਗੱਲ ਆ। ਮਾਤਾ ਕਿੱਦਾਂ ਧੀਆਂ ਨੂੰ ਸਾਂਭਦੀ ਆ, ਬੜੀ ਵੱਡੀ ਜ਼ਿੰਮੇਵਾਰੀ ਆ, ਇੱਕ ਧੀ ਸਾਂਭਣੀ ਵੀ ਬੜੀ ਔਖੀ ਹੋ ਜਾਂਦੀ ਆ, ਬੜੀ ਜ਼ਿੰਮੇਵਾਰੀਆਂ ਨੇ, ਤੂੰ ਸੌ ਸੌ ਧੀਆਂ ਸਾਂਭਦੀ ਪਈ ਆ।
ਪਰ ਗੁਰੂ ਕਿਰਪਾ ਕਰੇ, ਮੇਰੀ ਔਕਾਤ ਇੰਨੀ ਹੈ ਨਹੀਂ ਜਿੱਦਾਂ ਤੁਸੀਂ ਆ ਗਏ। ਗੁਰੂ ਦੀ ਕਿਰਪਾ ਨਾਲ ਉਹ ਹਿੰਮਤ ਦਿੰਦਾ, ਉਹ ਆਪ ਆ, ਉਹਨੇ ਸਾਰਿਆਂ ਨੂੰ ਹਿੰਮਤ ਦਿੱਤੀ ਆ, ਤੁਹਾਨੂੰ ਆਉਣ ਦੀ ਹਿੰਮਤ ਦਿੱਤੀ ਆ, ਮੈਨੂੰ ਇਹਨਾਂ ਨੂੰ ਦੇਖਣ ਦੀ, ਸੰਭਾਲਣ ਦੀ ਹਿੰਮਤ ਦਿੱਤੀ ਆ, ਪਰ ਸਾਰਿਆਂ ਦੇ ਸੰਯੋਗ ਦੇ ਨਾਲ ਹੀ ਆ ਨਾ। ਹੁਣ ਮੇਰੀ ਇਹੀ ਕਿਰਪਾ, ਵਾਰ-ਵਾਰ ਇਹੀ ਬੇਨਤੀ ਆ ਵੀ ਆਹ ਵੇਖ ਲਓ ਟੀਨਾ ਤੇ ਥੱਲੇ ਜਿਹੜਾ ਬਜਟ ਬੜਾ ਵੱਡਾ ਏ, ਤੇ ਇਹਨਾਂ ਦਾ ਥੋੜ੍ਹਾ ਜਿਹਾ ਰਹਿਣ ਬਸੇਰਾ ਬਣ ਜਾਵੇ ਤੇ ਗੁਰੂ ਕਿਰਪਾ ਕਰੇ ਤੇ ਚੜ੍ਹਦੀ ਕਲਾ ਬਖਸ਼ੀ। ਆਹ ਵੇਖੋ ਬੱਚੇ, ਇੱਦਾਂ ਦੇ ਬੱਚੇ ਆ ਕਿ ਜਿਹੜੇ ਬਿਲਕੁਲ ਛੋਟੇ ਛੋਟੇ ਬੱਚੇ ਆ, ਤੁਸੀਂ ਆਹ ਦੇਖਦੇ ਹੀ ਆ ਨਾ, ਤੇ ਆਹ ਵੀ ਇਹਨਾਂ ਦੇ ਸਹਾਈ ਬਣ ਜਾਓ ਸਾਰੇ ਇਹਨਾਂ ਦੇ। ਜਿੱਦਾਂ ਇਹ ਵੀਰ ਆਏ ਆ, ਥੋੜ੍ਹਾ ਜਿੱਦਾਂ ਇਹਨਾਂ ਨੇ ਇਹ ਖਰਚਾ ਕੀਤਾ, ਇਸੇ ਤਰ੍ਹਾਂ ਹੀ ਥੋੜ੍ਹਾ ਬਹੁਤਾ ਹੋਰ ਕਰਕੇ ਤਿਲ ਫੁੱਲ ਕਰਕੇ ਤਾਂ ਆਪਾਂ ਇੱਥੇ ਨੇਪਰੇ ਚੜਾਈਏ ਬਿਲਡਿੰਗ ਨੂੰ, ਹੈ ਨਾ।
ਤੇ ਅਸੀਂ ਦੇਖਿਆ ਜਿੱਥੇ ਆਪਾਂ ਖੜੇ ਆ ਇੱਥੇ ਗਰਮੀ ਬੜੀ, ਟੀਨਾਂ ਪਈਆਂ ਨੇ, ਪੱਖਿਆਂ ਦੇ ਇੰਤਜ਼ਾਮ ਹੋਣ ਵਾਲਾ ਵਾ, ਬੱਚੇ ਗਾਂ ਗਰਮੀਆਂ ਨੇ, ਬੱਚੇ ਫਿਰ ਕਿਸ ਤਰ੍ਹਾਂ ਇਸ ਗਰਮੀ ਜਿੱਥੇ ਬੈਠਦੀਆਂ ਹੋਣਗੀਆਂ?
ਆ ਤੁਸੀਂ ਵੇਖਦੇ ਹੀ ਆ, ਬੈਠੇ ਆ ਗਰਮੀ 'ਚ, ਤੁਸੀਂ ਵੀ ਖਲੋਤੇ ਆ, ਕਿੱਦਾਂ ਤੁਹਾਨੂੰ ਪਸੀਨੇ, ਇੱਦਾਂ ਹੀ ਬੱਚਿਆਂ ਵਾਸਤੇ। ਪਰ ਇਹ ਆ ਕਿ ਹੁਣ ਕਿੰਨਾ ਕੁ ਵਿਚਾਰੇ ਕਹਿਣ, ਹੈ ਨਾ, ਉਹਨਾਂ ਨੂੰ ਪਤਾ ਸਾਡੀ ਮਾਂ ਕੋਲ ਜਿੰਨਾ ਕੁ ਹੈਗਾ ਆ, ਉਸੇ ਤਰੀਕੇ ਨਾਲ ਬੱਚਿਆਂ ਨੇ ਕਹਿਣਾ। ਕਹਿੰਦੇ ਆ ਵੀਰੇ ਮੱਛਰ ਬੜਾ ਲੜਦਾ ਰਾਤ ਨੂੰ, ਬੜੀ ਗਰਮੀ ਬੜੀ ਆ, ਮੱਛਰ ਇੰਨਾ ਹੋ ਗਿਆ ਕੋਈ ਹਿਸਾਬ ਨਹੀਂ, ਕਿਉਂਕਿ ਥੱਲੇ ਬਿਲਡਿੰਗ ਢਾਈ ਆ ਸਾਰੀ ਤੇ ਇੰਨੇ ਕੁ ਥਾਂ 'ਚ ਬਹਿਣਾ ਪੈਂਦਾ। ਇੰਨੇ ਬੱਚੇ ਵੇਖ ਲਓ ਵੀ ਆ ਪੰਜਾਹ ਸੱਠ ਬੱਚੇ ਇੰਨੇ ਕੁ ਥਾਂ ਦੇ ਵਿੱਚ ਹੀ ਬੈਠੇ ਆ, ਤੇ ਬੜੀ ਮੁਸ਼ਕਲ ਆ, ਬਹੁਤ ਮੁਸ਼ਕਲ ਆ, ਥੋੜ੍ਹੀ ਮੁਸ਼ਕਲ ਆ ਨਹੀਂ ਕਿ ਮੈਂ ਬੋਲ ਕੇ ਵੀ ਦੱਸ ਨਹੀਂ ਸਕਦੀ ਕਿੰਨਾ ਕੁ ਬੋਲਾਂ। ਸਾਰੀ ਸੰਗਤ ਨੂੰ
ਪਰ ਮਾਤਾ ਜੀ ਇੰਨੀਆਂ ਮੁਸ਼ਕਲਾਂ ਵਾ, ਖਾਸ ਕਰਕੇ ਜਿਹੜੇ ਜਿਹੜੇ ਲੋਕ ਇਸ ਜਨਮ ਦਿਨ ਉੱਤੇ ਇੱਕ ਰਾਤ ਦਾ ਵਾਸਤੇ ਲੱਖਾਂ ਰੁਪਏ ਬਰਬਾਦ ਕਰ ਦਿੰਦੇ ਨੇ ਤੇ ਇੱਕ ਦੂਜੇ ਦੇ ਕੇਕ ਖਾਣ ਦੀ ਬਜਾਏ ਇੱਕ ਦੂਜੇ ਦੇ ਮੂੰਹ ਤੇ ਮਲਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਪੈਸੇ ਦੀ ਬਚਤ ਕਰਨੀ ਚਾਹੀਦੀ ਆ ਤੇ ਕਿਸ ਜਗ੍ਹਾ ਤੇ ਪੈਸਾ ਵਰਤਣਾ ਚਾਹੀਦਾ ਵਾ?
ਉਹਨਾਂ ਨੂੰ ਪੁੱਤ ਜੀ ਮੈਂ ਇਹ ਬੇਨਤੀ ਕਰ ਸਕਦੀ ਹਾਂ ਉਹਨਾਂ ਨੂੰ ਮੈਂ ਬੇਨਤੀ ਕਰ ਸਕਦੀ ਹਾਂ ਵੀ ਪੁੱਤ ਜੀ, ਜਿਹੜਾ ਤੁਸੀਂ ਫਾਲਤੂ ਜਾ ਕੇ ਇੱਦਾਂ ਮੂੰਹਾਂ 'ਤੇ ਮ ਮਲਦੇ ਹੋ ਜਾਂ ਕਿੱਦਾਂ ਵੀ ਜਾ ਕੇ ਮ ਮਨਾਉਂਦੇ ਹੋ, ਹੋਟਲਾਂ 'ਚ ਜਾਂਦੇ ਹੋ, ਬੜੇ ਵੱਡੇ ਵੱਡੇ ਹੈ ਨਾ ਜਾ ਕੇ ਬੱਚਿਆਂ ਦੇ, ਗੁਰੂ ਕਿਰਪਾ ਕਰੇ ਤੇ ਇਹੋ ਜਿਹੇ ਬੱਚਿਆਂ ਨੂੰ ਆਣ ਕੇ ਵੇਖੋ, ਤੁਹਾਨੂੰ ਨਾਲੇ ਸੀਸਾਂ ਸੀਸਾਂ ਫਰੀ ਦੀਆਂ ਸੀਸਾਂ ਦੇਣਗੇ, ਨਾਲੇ ਤੁਸੀਂ ਇਹਨਾਂ ਦੇ ਨਾਲ ਮਨਾਓਗੇ, ਤੁਹਾਨੂੰ ਹੋਰ ਖੁਸ਼ੀ, ਰਾਤ ਨੂੰ ਨੀਂਦ ਸੌਖੀ ਆਊਗੀ। ਮਹਾਰਾਜ ਕਰੇ ਤੇ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਅ, ਇੱਕ ਨੂੰ ਚੈਰੀਟੇਬਲ ਟਰਸਟ ਦੇ ਮਾਤਾ ਜੀ, ਜਿਹੜੇ ਕਿ ਮੁੱਖ ਸੰਚਾਲਕ ਨੇ। ਇਹਨਾਂ ਵੱਲੋਂ ਸੌ ਧੀਆਂ ਨੂੰ ਜਿਹੜਾ ਕਿ ਇੱਥੇ ਸਾਂਭਿਆ ਜਾ ਰਿਹਾ, ਦੇਖਭਾਲ ਕੀਤੀ ਜਾ ਰਹੀ ਆ। ਤੇ ਤੇਜੀ ਰੰਧਾਵਾ ਨਾਲ ਗੱਲ ਕਰਦੇ ਆ, ਜਿਹੜੇ ਕਿ ਅ, ਇੱਕ ਐਨ ਜੀ ਓ ਦੇ ਨਾਲ ਜੁੜੇ ਨੇ। ਤੇਜੀ ਰੰਧਾਵਾ ਜੀ, ਤੁਸੀਂ ਜ਼ਰੂਰ ਆਇਓ, ਕਿਉਂਕਿ ਅਕਸਰ ਅਸੀਂ ਦੇਖਦੇ ਤੁਸੀਂ ਲੋੜਵੰਦ ਪਰਿਵਾਰਾਂ ਨਾਲ ਖੜ੍ਹਦੇ ਹੋ, ਅੱਜ ਲੋਕਾਂ ਨੂੰ ਸਿੱਧੇ ਰਾਹ ਲਾ ਰਹੇ ਹੋ। ਤੇਜੀ ਰੰਧਾਵਾ ਨੌਜਵਾਨ ਵਧੀਆ ਉਪਰਾਲਾ ਕਰ ਰਿਹਾ। ਤੇਜੀ ਰੰਧਾਵਾ ਜੀ, ਤੁਹਾਡੀ ਸਿਹਤ ਤੇ ਲੋਕ ਤੁਰ ਪਏ ਨੇ, ਖਾਸ ਕਰਕੇ ਗੁਰਪ੍ਰਤਾਪ ਸਿੰਘ ਕੱਕੜ ਜੀ ਜੇ ਗੱਲ ਕਰੀਏ, ਐਸਆਈ ਦਲਜੀਤ ਸਿੰਘ ਜੀ, ਇਹ ਸਾਰੇ ਤੁਹਾਡੇ ਨੌਜਵਾਨ ਜਿਹੜੇ ਸਾਡੇ ਵੀਰ ਨੇ, ਤੁਹਾਡੇ ਰਾਹ ਤੇ ਤੁਰਦੇ ਨੇ। ਤੁਸੀਂ ਸਿੱਧੇ ਰਾਹ ਤੋਰਿਆ ਇਹਨਾਂ ਨੂੰ, ਅੱਜ ਦੂਜਾ, ਤੀਜਾ, ਚੌਥਾ ਜਨਮਦਿਨ ਮਨਾ ਰਹੇ ਨੇ। ਕੀ ਕਹਿਣਾ ਚਾਹੋਗੇ ਕਿ ਲੱਗਦਾ ਜਿਹੜੇ ਬਾਂਹ ਫੜ ਕੇ ਤੋਰਿਆ ਸੀ, ਅੱਜ ਸਿੱਧੇ ਰਾਹ ਤੁਰ ਪਏ ਨੇ?
ਮੈਂ ਬੜੀ ਵਧੀਆ ਖੁਸ਼ੀ ਹੁੰਦੀ ਹੈ, ਕਿਉਂਕਿ ਇਹ ਸਾਰੀਆਂ ਰੂਹਾਂ ਸਮਾਜ ਵੱਲੋਂ ਨਕਾਰੀਆਂ ਹੋਈਆਂ ਆ। ਕਿਸੇ ਬੱਚੀ ਦਾ ਆਪਣੀ ਮਾਂ ਪਿਓ ਨਹੀਂ ਹੈਗਾ ਵੀ ਇਹ ਭੈਣ ਮਨਜੀਤ ਕੌਰ ਹੀ ਇਹਨਾਂ ਦੀ ਮਾਂ ਬਣ ਕੇ ਅੱਗੇ ਆਈ ਹੈ, ਜਿਹੜੀਆਂ ਇਹ ਵਕਤ ਸੱਤਰ ਅੱਸੀ ਬੱਚਿਆਂ ਦੀ ਪਰਵਰਿਸ਼ ਕਰਨ ਡਈ ਆ। ਸਾਡੇ ਕੋਲ ਇੱਕ ਕੁੜੀ ਜੰਮ ਜੇ ਨਾ ਬੜਾ ਦੁੱਖ ਹੁੰਦਾ ਆ, ਤੇ ਇਹ ਭੈਣ ਨੇ ਸੱਤਰ ਅੱਸੀ ਕੁੜੀਆਂ ਨੂੰ ਪੜ੍ਹਾ ਕੇ ਲਿਖਾ ਕੇ ਤੇ ਚੰਗੇ ਕੰਮੀ ਲਾਉਣਾ ਆ। ਤੇ ਮੈਂ ਭੈਣ ਦਾ ਵੀ ਧੰਨਵਾਦ ਕਰਦਾ, ਇਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਆ, ਜਿਹੜਾ ਜਿਹੜਾ ਜਿਨ੍ਹਾਂ ਦੇ ਮਾਂ ਪਿਓ ਗਵਾਚ ਗਏ ਸੀ, ਭੈਣ ਭਰਾ ਗਵਾਚ ਗਏ ਸੀ, ਉਹ ਬਣ ਕੇ ਇਹ ਪਰਿਵਾਰ ਆਉਂਦੇ ਅੱਜ ਕੱਲ੍ਹ। ਤੇ ਬੜੀ ਖੁਸ਼ੀ ਹੁੰਦੀ ਵੇਖ ਕੇ ਵੀ ਚਲੋ ਇਹਨਾਂ ਦਾ ਕੋਈ ਸਾਥ ਮਿਲਿਆ ਆ। ਇਹਨਾਂ ਦੀਆਂ ਚਿਹਰੇ ਹੋਰ ਹੋ ਜਾਂਦੇ ਵੇਖ ਕੇ ਵੀ ਚਲੋ ਅੱਜ ਸਾਨੂੰ ਕੇਕ ਮਿਲੂਗਾ, ਸਾਨੂੰ ਸਮੋਸੇ ਮਿਲਣਗੇ, ਕਿਉਂਕਿ ਇੱਥੇ ਦਾਲ ਫੁਲਕਾ ਚੱਲਣਾ ਆ, ਇਹ ਗੁਰੂ ਦਾ ਘਰ ਆ। ਤੇ ਬੜਾ ਚਾਅ ਬੱਚਿਆਂ ਨੂੰ ਵੀ ਹੁੰਦਾ ਆ ਤੇ ਵੀਰ ਜੀ ਉਹਨਾਂ ਨੂੰ ਬਹੁਤ ਚਾਅ ਹੁੰਦਾ ਵੀ ਚਲੋ ਆਪਾਂ ਵੀ ਕਿਸੇ ਰੂਹ ਨੂੰ ਖੁਸ਼ ਕੀਤਾ ਆ, ਕਿਉਂਕਿ ਰਿਸ਼ਤੇਦਾਰ ਤੇ ਕਦੀ ਖੁਸ਼ ਹੁੰਦੇ ਨਹੀਂ, ਭਾਵੇਂ ਲੱਖਾਂ ਰੁਪਈਏ ਲਾ ਦਿਓ, ਹਜ਼ਾਰਾਂ ਦਾ ਕੇਕ ਵੇਸਟ ਕਰ ਦਿਓ। ਇੱਥੇ ਆਪਾਂ ਕੁਝ ਜਾਂ ਕੁਝ ਪੈਸਿਆਂ ਦੇ ਵਿੱਚ ਉਹ ਖੁਸ਼ੀਆਂ ਪ੍ਰਾਪਤ ਕਰ ਲੈਂਦੇ ਜੋ ਆਪਾਂ ਲੱਖਾਂ ਲਾ ਕੇ ਵੀ ਨਹੀਂ ਕਰ ਸਕਦੇ।
ਕੀ ਲੱਗਦਾ ਨਹੀਂ ਕਿ ਜ਼ਿੰਮੇਵਾਰੀ ਬੜੀ ਮਾਤਾ ਨਿਭਾ ਰਹੇ ਮਾਤਾ ਮਨਜੀਤ ਕੌਰ, ਜਿੱਥੇ ਤੁਸੀਂ ਗੱਲ ਕੀਤੀ ਆ ਵੀ ਘਰਾਂ 'ਚ ਇੱਕ ਦੋ ਧੀਆਂ ਨਹੀਂ ਸਾਂਭੀ ਜਾਂਦੀਆਂ, ਕਿਉਂਕਿ ਜ਼ਿੰਮੇਵਾਰੀ ਧੀਆਂ ਦੀ ਬੜੀ ਹੁੰਦੀ ਆ। ਇੱਥੇ ਮਨਜੀਤ ਕੌਰ ਮਾਤਾ ਸੌ ਦੇ ਕਰੀਬ ਜਿਹੜੀ ਆ ਜ਼ਿੰਮੇਵਾਰੀ ਸਾਂਭ ਰਹੀ ਹੈ ਧੀਆਂ ਦੀ, ਤੇ ਸਭ ਨੂੰ ਗੁਰ ਦੇ ਗੁਰੂ ਦੇ ਨਾਲ ਲਾ ਰਹੀ ਹੈ, ਸਭ ਦੀ ਸਿੱਖੀ ਨਾਲ ਜੋੜ ਰਹੀ ਆ। ਕੀ ਲੱਗਦਾ ਨਹੀਂ ਵਧੀਆ ਉਪਰਾਲਾ ਕਰ ਰਹੀ ਹੈ?
ਸਭ ਤੋਂ ਵਧੀਆ ਉਪਰਾਲਾ ਇਹ ਤੋਂ ਵੱਡਾ ਹੋ ਨਹੀਂ ਸਕਦਾ। ਵੇਖੋ ਵੀ ਪੂਰੇ ਪਿੰਡ ਵਿੱਚੋਂ ਕੋਈ ਗੁਰਸਿੱਖ ਇੱਕ ਧੀ ਲੱਭਦੀ ਆ ਤੇ ਇੱਕ ਇੱਕੋ ਥਾਂ 'ਤੇ ਸੱਤਰ ਅੱਸੀ ਧੀਆਂ ਗੁਰਸਿੱਖ ਮਿਲਣੀਆਂ ਬੜੀ ਵੱਡੀ ਗੱਲ ਆ। ਤੇ ਇਹ ਭੈਣ ਵਾਸਤੇ ਬੜੀ ਮਾਣ ਗੱਲ ਆ ਵੀ ਆਪਣੇ ਗੁਰੂ ਨਾਲ ਜੋੜਿਆ ਉਹਨੇ। ਤੇ ਮੈਂ ਕਹਿੰਦਾ ਬਹੁਤ ਵਧੀਆ ਉਪਰਾਲਾ ਆ, ਸਾਥ ਦੇਣਾ ਚਾਹੀਦਾ ਵੱਧ ਤੋਂ ਵੱਧ। ਇਹ ਇਹ ਤੁਸੀਂ ਅੱਗੇ ਉੱਤੇ ਛੱਤ ਵੇਖਣੀ ਜੇ ਟੀਨਾਂ ਦੀ ਆ ਤੇ ਭੈਣ ਅੱਗੇ ਬਣਾਉਣ ਡਈ ਹੈ ਘਰ, ਤੇ ਸਾਨੂੰ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ ਵੀ ਹੋਰ ਇਹੋ ਜਿਹੀਆਂ ਭੈਣਾਂ ਦੀ ਰਹਿ ਰਹਿਣ ਬਸੇਰਾ ਹੋ ਸਕੇ ਤੇ ਪਾਲਣ ਪੋਸ਼ਣ ਕਰ ਵਧੀਆ ਹੋ ਸਕੇ ਤੇ ਵਧੀਆ ਜ਼ਿੰਦਗੀ ਜੀ ਸਕਣ। ਤੇ ਮੈਂ ਇਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਵੀ ਜ਼ਰੂਰ ਪਹੁੰਚਿਆ ਕਰੋ ਇਹਨਾਂ ਜਗ੍ਹਾ 'ਤੇ, ਕਿਉਂਕਿ ਇਹਨਾਂ ਜਗ੍ਹਾ 'ਤੇ ਤੁਹਾਡੇ ਤੋਂ ਇਲਾਵਾ ਕੋਈ ਨਹੀਂ ਹੈਗਾ ਵੀ।
ਲੱਗਦਾ ਨਹੀਂ ਜੀ ਭਾਈ, ਸ਼ੁਰੂਆਤ ਤੁਸੀਂ ਕੀਤੀ ਸੀ, ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਤੁਸੀਂ ਨਾਲ ਜੋੜਿਆ ਸੀ। ਡਾਕਟਰ ਸਾਹਿਬ ਨੇ ਅੱਜ ਅੱਜ ਆਪਣੇ ਭਤੀਜੇ ਦਾ ਜਨਮ ਦਿਨ ਮਨਾਇਆ ਵਾ ਤੇ ਗਾਂਹ ਉਹਨਾਂ ਹੋਰ ਕੇ ਵਾਅਦਾ ਕੀਤਾ ਸਾਡੇ ਨਾਲ ਵੀ ਅਸੀਂ ਇਸੇ ਤਰ੍ਹਾਂ ashram 'ਚ ਮਨਾਇਆ ਕਰਾਂਗੇ, ਨਾ ਕਿ ਵੱਡੇ ਰਿਸੋਰਟਾਂ 'ਚ, ਨਾ ਕਿ ਵੱਡੇ ਆਪਣੇ ਰਿਸ਼ਤੇਦਾਰਾਂ ਵਿੱਚ।
ਹਰ ਕੋਈ ਇਹੋ ਕਹਿੰਦਾ ਵੀ ਤੁਸੀਂ ਦਿਖਾਵਾ ਕਰਦੇ ਜੇ, ਦਿਖਾਵਾ ਕਰਦੇ ਜੇ। ਦਿਖਾਵੇ ਨਾ, ਜੇ ਆਪਾਂ ਦਿਖਾਵਾ ਨਾ ਕਰਾਂਗੇ ਕੌਣ ਪਹੁੰਚੂਗਾ ਇਹਨਾਂ ਕੋਲ? ਜੇ ਆਪਾਂ ਕੋਈ ਦਿਖਾਵਾਂਗੇ ਫੇਰ ਹੀ ਕੋਈ ਵੇਖ ਕੇ ਪਹੁੰਚੂਗਾ। ਹੁਣ ਇਹਨਾਂ ਨੂੰ ਇਹ ਥੋੜ੍ਹੀ ਪਤਾ ਵੀ ਇੱਥੇ ਕੋਈ ashram ਹੈਗਾ ਜਾਂ ਕੀ ਹੈਗਾ, ਆਪਾਂ ਦਿਖਾਇਆ ਫੇਰ ਹੀ ਆਇਆ। ਹਰ ਇੱਕ ਦਾ ਇਹੋ ਕਮੈਂਟ ਹੁੰਦਾ ਆ, ਜੇ ਕਰਨੀ ਸੇਵਾ ਗੁਪਤ ਕਰੋ, ਗੁਪਤ ਕਰੋ, ਗੁਪਤ ਕਰੋ, ਤੇ ਗੁਪਤ ਨਾਲ ਕੀ ਹੋ ਜਾਊਗਾ? ਜੇ ਆਪਾਂ ਕੋਈ ਦਿਖਾਵਾਂਗੇ ਫੇਰ ਹੀ ਕੋਈ ਅੱਗੇ ਆਊਗਾ ਸੇਵਾ ਕਰਨ ਵੀ।
ਕੋਈ ਬਾਕੀ ਲੱਗਦਾ ਨਹੀਂ ਜਿਹੜੇ ਇਸ ਤਰ੍ਹਾਂ ਕਮੈਂਟ ਕਰਦੇ ਨੇ ਉਹ ਸ਼ਾਇਦ ਕਿਤੇ ਸਿੱਧੇ ਰਾਹ ਨਹੀਂ ਤੁਰਦੇ। ਜਿਹੜਾ ਬੰਦਾ ਸਿੱਧੇ ਰਾਹ ਚੱਲਦਾ ਵਾ ਉਹਨੂੰ ਵੀ ਕਿਤੇ ਕਿਤੇ ਉਹਨੂੰ ਡੋਲਣ ਨੂੰ ਕੋਸ਼ਿਸ਼ ਕਰਦੇ ਨੇ, ਉਹਨੂੰ ਗਲਤ ਰਾਹ ਹੀ ਪਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਯਾਰ ਤੁਸੀਂ ਵੀਡੀਓ ਨਾ ਪਾਇਆ ਕਰੋ। ਬਿਲਕੁਲ ਤੁਹਾਡੀ ਗੱਲ ਠੀਕ ਹੈ, ਜੇਕਰ ਵੀਡੀਓ ਪਾਵਾਂਗੇ ਤਾਂ ਕਿਸੇ ਨੂੰ ਪਤਾ ਲੱਗੂਗਾ, ਨਹੀਂ ਤੇ ਕਿਸੇ ਨੂੰ ਕਿੱਥੇ ਪਤਾ ਲੱਗਾ ਵੀ ਫਲਾਣੀ ਜਗ੍ਹਾ ਕੀ ਲੋੜਵੰਦ ਹੈਗੇ ਨੇ।
ਹਰ ਕੋਈ ਇਹੋ ਹੀ ਕਹਿੰਦਾ ਵੀ ਗੁਪਤ ਸੇਵਾ ਕਰੋ, ਗੁਪਤ ਸੇਵਾ ਕਰੋ। ਗੁਪਤ ਸੇਵਾ ਕਿੰਨੇ ਕੁ ਲੋਕ ਕਰ ਸਕਦੇ ਆ? ਇਹ ਸੇਵਾ ਫੇਰ ਹੀ ਹੁੰਦੀ ਹੈ ਜੇ ਕੋਈ ਦਿਖਾਵਾਂਗੇ। ਹੁਣ ਬਾਈ ਨੇ ਚਲੋ ਵਿਖਾਇਆ ਆ, ਕੱਲ੍ਹ ਨੂੰ ਹੋਰ ਚਾਰ ਜਣੇ ਵੇਖ ਕੇ ਇਹ ashram ਬਾਰੇ ਪਤਾ ਲੱਗੂਗਾ, ਕੋਈ ਸੇਵਾ ਚੱਲਣ ਡੀਆਂ ਇੱਥੇ, ਕੋਈ ਕੋਈ ਰੱਬੀ ਰੂਹ ਕੋਈ ਨਹਿਰ ਦੇ ਜਾਂ ਕਿਤੇ ਕੋਈ ਧੀ ਭੈਣ ਸਾਡੀ ਲਵਾਰਸ ਘੁੰਮਦੀ ਉਹ ਇੱਥੇ ਪਹੁੰਚਾਈ ਜਾ ਸਕਦੀ ਹੈ, ਕੋਈ ਸੇਵਾ ਕਰਨ ਆ ਸਕਦਾ ਆ। ਕਈ ਰਾਹ ਖੁੱਲ੍ਹ ਜਾਂਦੇ ਆ ਤੁਹਾਡੀ ਵੀਡੀਓ ਦੇ ਜ਼ਰੀਏ। ਅਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਵੀ ਬਹੁਤ ਵੱਡੀ ਤੁਹਾਡੀ ਵੀ ਸੇਵਾ ਆ ਵੀ ਤੁਸੀਂ ਦੁਨੀਆਦਾਰੀ ਨੂੰ ਦੱਸਦੇ ਵੀ ਇੱਥੇ ਕੋਈ ਸੇਵਾ ਚੱਲਦੀਆਂ ਆ। ਗੁਰੂ ਘਰ ਦੇ ਦੇ ਨਾਲ ਨਾਲ ਇਹ ਵੀ ਸੇਵਾ ਸਾਡੇ ਵਾਸਤੇ ਬਹੁਤ ਜ਼ਰੂਰੀ ਆ।
ਤੇ ਹੋਰ ਸੋ ਵੀ ਹੋਰ ਲੋੜਵੰਦ ਚੀਜ਼ਾਂ ਚਾਹੀਦੀਆਂ ਕੀ ਹੈ ਜ਼ਰੂਰਤ ਵਾਲੀਆਂ? ਅਸੀਂ ਦੇਖਿਆ ਤੁਸੀਂ ਤੇ ਨਾਲ ਹੋਰ ਸਮਾਨ ਲੈ ਕੇ ਆਏ ਹੋ, ਬੱਚਿਆਂ ਦਾ ਸਟੇਸ਼ਨਰੀ ਸਮਾਨ ਲੈ ਕੇ ਆਏ ਹੋ, ਕਾਪੀਆਂ ਕਿਤਾਬਾਂ ਲੈ ਕੇ ਆਏ ਹੋ, ਹੋਰ ਇੱਥੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈਗੀ ਇਸ ਜਗ੍ਹਾ ਤੇ?
ਇਸ ਵਕਤ ਇਹ ਮਾਤਾ ਜੀ ਦੇ ਕਿਉਂਕਿ ਰਹਿਣ ਬਸੇਰਾ ਸ- ਨਵਾਂ ਬਣਨ ਲੱਗਾ ਆ, ਆਪਾਂ ਨੂੰ ਪਤਾ ਵੀ ਲੱਖਾਂ ਰੁਪਈਏ ਲੱਗਦੇ ਘਰ ਦੇ, ਅਤੇ ਇਹ ਆਪਾਂ ਸਿਰਫ ਪੰਜ ਜੀਅ ਹੁੰਦੇ ਘਰ ਦੇ, ਇੱਥੇ ਸੌ ਰੂਹ ਰਹਿਣ ਡਈ ਆ, ਅਤੇ ਆਪੇ ਦੱਸ ਵੀ ਖਰਚਾ ਕਿੱਡਾ ਵੱਡਾ ਆ। ਇੱਥੇ ਇਸ ਵਕਤ ਭੈਣ ਨੂੰ ਬਹੁਤ ਹੀ ਜ਼ਰੂਰਤ ਹੈ। ਮੈਂ ਤਾਂ ਇਹੋ ਹੱਥ ਜੋੜ ਕੇ ਬੇਨਤੀ ਕਰਦਾ, ਵੱਧ ਤੋਂ ਵੱਧ ਆਪ ਖੁਦ ਹਾਲਾਤ ਵੇਖ ਕੇ ਕੋਈ ਸਰਦਾ ਬਣਦਾ ਇੱਟਾਂ, ਸੀਮੈਂਟ, ਕਿਸੇ ਵੀ ਤਰੀਕੇ ਦੀ ਤੁਸੀਂ ਸੇਵਾ ਕਰਨੀ ਚਾਹੁੰਦੇ ਕਰ ਸਕਦੇ ਜੇ। ਇੱਥੇ ਕੁਝ ਭੈਣਾਂ ਸਾਡੀਆਂ ਇਹੋ ਜਿਹੀਆਂ ਵੀ ਆ ਜਿਨ੍ਹਾਂ ਨੂੰ ਤੁਸੀਂ ਡਿਪੋਰਟ ਕਰਕੇ ਪੜ੍ਹਾ ਲਿਖਾ ਸਕਦੇ ਜੇ ਅਤੇ ਵਧੀਆ ਜ਼ਿੰਦਗੀ ਇਹਨਾਂ ਦੀ ਬਣਾ ਸਕਦੇ ਜੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਤੇਜੀ ਰੰਧਾਵਾ, ਜਿਹੜੇ ਕਿ ਇੱਕ ਐਨ ਜੀ ਓ ਦੇ ਨਾਲ ਜੁੜੇ ਨੇ ਤੇ ਹੁਣ ਤੱਕ ਇਹਨਾਂ ਨੇ ਬੜੇ ਲੋਕਾਂ ਦਾ ਲੋ- ਭਲਾ ਵੀ ਕੀਤਾ ਵਾ ਤੇ ਖਾਸ ਕਰਕੇ ਲੋਕਾਂ ਨੂੰ ਸਿੱਧੇ ਰਾਹ ਲਾ ਰਹੇ ਨੇ। ਤੁਸੀਂ ਦੇਖਿਆ ਵੀ ਡਾਕਟਰ ਗੁਰਪ੍ਰਤਾਪ ਸਿੰਘ ਕੱਕੜ ਜੀ, ਇਹਨਾਂ ਨੂੰ ਸਿੱਧੇ ਰਾਹ ਲਾਇਆ ਸੀ ਵੀ ਆਪਣਾ ਜਨਮ ਦਿਨ ਬੱਚਿਆਂ ਦਾ ਵੱਡੇ ਵੱਡੇ ਹੋਟਲਾਂ 'ਚ ਨਹੀਂ ਪੈਸਾ ਖਰਚ ਕੇ ਬਰਬਾਦੀ ਕਰਨੀ, ਇਸ ਤਰ੍ਹਾਂ ashram 'ਚ ਕਰਨਾ ਵਾ। ਉਸ ਤੋਂ ਉਸ ਤੋਂ ਬਾਅਦ ਇਹਨਾਂ ਡਾਕਟਰ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਮੇਰੇ ਗਾਂਹ ਭਤੀਜੇ ਦਾ ਜਨਮ ਦਿਨ ਆ ਰਿਹਾ, ਉਹ ਵੀ ਮੈਂ ਆਪਣੇ ਰਿਸ਼ਤੇਦਾਰਾਂ 'ਚ ਜਾਂ ਵੱਡੇ ਹੋਟਲਾਂ 'ਚ ਹੀ ਕਰੂੰਗਾ, ਨਹੀਂ ਇੱਥੇ ashram 'ਚ ਕਰੂੰਗਾ, ਤੇ ਉਹ ਵਾਅਦਾ ਜਿਹੜਾ ਬਿਲਕੁਲ ਨਿਭਾਇਆ ਵਾ ਡਾਕਟਰ ਸਾਹਿਬ ਨੇ। ਬੜੇ ਵਧਾਈ ਦੇ ਪਾਤਰ ਨੇ, ਕਿਉਂਕਿ ਹਮੇਸ਼ਾ ਗਿੱਲ ਪਰਿਵਾਰ ਜਿਹੜਾ ਜਿਹੜਾ ਵਾਅਦਾ ਕਰਦਾ ਵਾ ਲੋਕਾਂ ਨਾਲ ਨਿਭਾਉਂਦਾ ਵੀ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਤੁਸੀਂ ਵੀ ਇਸ ਤਰ੍ਹਾਂ ਦਾ ਇੱਕ ਵਾਅਦਾ ਕਰੋ ਵੀ ਤੁਸੀਂ ਵੀ ਜਿਹੜੇ ਬਹੁਤੀ ਫਜ਼ੂਲ ਖਰਚੀ ਖਰਚ ਨਾ ਕਰਕੇ, ਵੱਡੇ ਵੱਡੇ ਹੋਟਲ, ਵੱਡੇ ਵੱਡੇ ਰਿਸੋਰਟ ਨਾ ਕਰਕੇ, ਖਾ ਕੇ ਪੈਸੇ ਦੀ ਬਰਬਾਦੀ ਨਾ ਕਰਕੇ ਇਹਨਾਂ ਲੋੜਵੰਦ ਪਰਿਵਾਰਾਂ ਵਿੱਚ ਜਾ ਕੇ, ਬੱਚਿਆਂ 'ਚ ਜਾ ਕੇ ਜਨਮਦਿਨ ਮਨਾਇਆ ਕਰੋ, ਤਾਂ ਜੋ ਕਿ ਤੁਹਾਨੂੰ ਬੱਚਿਆਂ ਨੂੰ ਖੁਸ਼ੀ ਤੇ ਮਿਲ ਸਕੇ ਤੇ ਨਾਲ ਇਹਨਾਂ ਬੱਚਿਆਂ ਦੀ ਅਸੀਸ ਮਿਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।